Hello friends, welcome my YouTube channel. ਅੱਜ ਦਾ ਬਲੌਗ ਬਹੁਤ ਹੀ ਵਧੀਆ ਹੈ। ਅੱਜ ਤੁਹਾਨੂੰ ਵਿੰਟਰਸ ਦੇ ਨਾਈਟ ਸੂਟ ਦਿਖਾਵਾਂਗੇ ਪ੍ਰੋਪਰ ਹੈਵੀ ਕੁਆਲਿਟੀ ਦੇ ਵਿੱਚ, ਜੋ ਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ। ਚਲੋ ਤੁਹਾਨੂੰ ਦਿਖਾਉਂਦੇ ਵਿੰਟਰ ਦੇ night suits. Hello friends, welcome my YouTube channel. ਪਹਿਲਾਂ ਪਹਿਲਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਜ ਤੁਹਾਨੂੰ ਜੋ ਅਸੀਂ ਵੈਰਾਈਟੀ ਦਿਖਾਉਂਦੇ ਹਾਂ, ਨਾਈਟ ਸੂਟਸ ਦੀ ਵੈਰਾਈਟੀ ਹੈ, ਬਹੁਤ ਹੀ ਵਧੀਆ ਕੁਆਲਿਟੀ ਵਿੱਚ ਸੀ। ਤੁਹਾਨੂੰ ਜੋ ਕਿ ਹੁਣ ਅਸੀਂ ਦਿਖਾ ਰਹੇ ਹਾਂ ਬਲੈਕ ਕਲਰ ਦੇ ਵਿੱਚ ਨਾਈਟ ਸੂਟ, ਵੈਲਵਟ ਦੇ ਵਿੱਚ ਹੈ, ਪ੍ਰੋਪਰ ਹੈਵੀ ਸਟੱਫ ਦੇ ਵਿੱਚ ਹੈ। ਵੈਲਵਟ ਨਾਈਟ ਸੂਟ ਪ੍ਰੋਪਰ ਵਧੀਆ ਕੁਆਲਿਟੀ ਦੇ ਵਿੱਚ ਹੈ। ਇਸ ਦੇ ਨਾਲ ਇਸ ਦਾ ਲੋਅਰ ਬਲੈਕ ਕਲਰ 'ਚ ਲੋਅਰ ਹੋਵੇਗਾ, ਫ੍ਰੀ ਸਾਈਜ਼ ਦੇ ਵਿੱਚ ਹੋਵੇਗਾ ਪ੍ਰੋਪਰ ਤੇ ਇਹ ਹੈਵੀ ਕੁਆਲਿਟੀ। ਨੈਕਸਟ ਆਪਣਾ ਆਰਟੀਕਲ ਜ਼ਿੱਪਰ ਦੇ ਵਿੱਚ ਸੀ, ਜੋ ਬਹੁਤ ਹੀ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਹੈ, ਪ੍ਰੋਪਰ ਹੈਵੀ ਸਟੱਫ ਦੇ ਵਿੱਚ ਹੈ, ਪ੍ਰੋਪਰ ਵਧੀਆ ਕੁਆਲਿਟੀ ਦੇ ਵਿੱਚ ਹੈ, ਵਧੀਆ ਜ਼ਿੱਪਰ ਦੇ ਵਿੱਚ ਹੈ, ਪ੍ਰੋਪਰ ਕਾਲਰ ਦੇ ਵਿੱਚ ਹੈ। ਇਹਦੇ ਵਿੱਚ ਕਲਰ ਕਾਫੀ ਤੁਹਾਨੂੰ ਮਿਲ ਜਾਣਗੇ, ਦੋ ਤਿੰਨ ਕਲਰ ਤੁਹਾਨੂੰ ਮਿਲ ਜਾਣਗੇ, ਗ੍ਰੇ, ਬਲੈਕ, ਮਹਿਰੂਨ, ਗ੍ਰੀਨ, ਕਾਫੀ ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ। ਨੈਕਸਟ ਆਪਣਾ ਹੈ ਸ਼ਰਟ ਦੇ ਵਿੱਚ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਬਰਾਊਨ ਅਤੇ ਗ੍ਰੇ, ਤੇ ਫ੍ਰੀ ਸਾਈਜ਼ ਦੇ ਵਿੱਚ ਹੋਏਗਾ। ਲੁੱਕ ਇਹਦੀ ਸ਼ਰਟ ਟਾਈਪ ਹੈ, ਬਟ ਐਸ ਟੀ-ਸ਼ਰਟਸ ਟਾਈਪ ਹੀ ਹੈ, ਹੈ ਕਾਲਰ ਦੇ ਵਿੱਚ, ਬਹੁਤ ਹੀ ਵਧੀਆ ਹੈਵੀ ਕੁਆਲਿਟੀ ਦੇ ਵਿੱਚ। ਇਸ ਦੇ ਨਾਲ ਲੋਅਰ ਆਏਗਾ ਹੈਵੀ ਕੁਆਲਿਟੀ ਦੇ ਵਿੱਚ, ਪ੍ਰੋਪਰ ਵਧੀਆ ਕੁਆਲਿਟੀ ਦੇ ਵਿੱਚ ਆਏਗਾ, ਪ੍ਰੋਪਰ ਵਧੀਆ ਕੁਆਲਿਟੀ ਦੇ ਵਿੱਚ ਹੈ, ਹੈਵੀ ਸਟੱਫ ਦੇ ਵਿੱਚ ਹੈ, ਬਹੁਤ ਹੀ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਹੈ। ਤੇ ਜੋ ਤੁਹਾਨੂੰ ਹੋਰ ਵੀ ਆਰਟੀਕਲ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਨਾਈਟ ਸੂਟ ਦੇ ਵਿੱਚ, ਵੈਲਵਟ ਦੇ ਵਿੱਚ, ਮਤਲਬ L size, XL, double XL ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ ਹਰ ਤਰ੍ਹਾਂ ਦੇ, ਤੇ ਪ੍ਰੋਪਰ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਹੈ। ਤੇ ਜਾਂਦੇ ਜਾਂਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਨੈਕਸਟ ਵੀਡੀਓ ਅਸੀਂ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ।